ਇਸ ਸਮੇਂ ਮਕਰੌੜ ਸਾਹਿਬ ਦੇ ਉੱਪਰ ਡਿਪਟੀ ਕਮਿਸ਼ਨਰ ਸੰਗਰੂਰ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋਗੇ ਕਿ ਲਗਾਤਾਰ ਜਿਹੜਾ ਕੁਝ ਇੰਚ ਦੀ ਦੂਰੀ ਤੇ ਖਤਰੇ ਦੇ ਨਿਸ਼ਾਨ ਤੋਂ ਘੱਗਰ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਹੈ ਇੱਥੇ?
ਇਸ ਵੇਲੇ 747.7 ਤੇ ਘੱਗਰ ਚੱਲ ਰਿਹਾ, 748 ਵੈਸੇ ਖਤਰੇ ਦਾ ਲੈਵਲ ਹੈ। ਬਟ ਅਸੀਂ ਜਿਹੜੇ ਸ਼ੁੱਕਰਵਾਰ ਤੋਂ ਜਿਹੜੇ ਬੰਨ ਦੀ ਸਟਰੈਂਥਨਿੰਗ ਦਾ ਅਸੀਂ ਕੰਮ ਕੀਤਾ, ਉਹਨੂੰ ਤਗੜਾ ਕਰਨ ਦਾ ਜਿਹੜਾ ਸੈਂਡ ਬੈਗਸ ਦੇ ਨਾਲ ਕੰਮ ਕੀਤਾ, ਸੋ ਉਹਦੇ ਨਾਲ ਮੈਨੂੰ ਆਸ ਹੈ ਕਿ ਜੇ ਆਪਾਂ 749, 750 ਤੇ ਵੀ ਜੇ ਚਲੇ ਗਏ ਨਾ, ਤੇ ਆਪਾਂ ਇਹਨੂੰ ਸਾਂਭ ਲਾਂਗੇ।
ਪਰ ਜੇ ਗੱਲ 23 ਦੀ ਕਰੀਏ ਤਾਂ ਇਸੇ ਜਗ੍ਹਾ ਤੋਂ, ਮਕਰੌੜ ਸਾਹਿਬ ਤੋਂ ਇੱਕਦਮ ਜਿਹੜਾ ਘੱਗਰ ਹੈ ਜਿੱਥੋਂ ਕੂਹਣੀ ਮੋੜ ਪੈਂਦਾ, ਟੁੱਟ ਗਿਆ ਸੀ, ਤਾਂ ਫੂਲਦ ਪਿੰਡ ਜਾਂ ਹੋਰ ਨੇੜੇ ਤੇੜੇ ਦੇ ਪਿੰਡਾਂ 'ਚ ਪਾਣੀ ਭਰ ਗਿਆ ਸੀ। ਤਾਂ ਉਹ ਜਿਹੜੇ ਸਥਿਤੀ ਬਣੀ ਸੀਗੀ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਲੱਗਦਾ ਕਿ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਹਫਤਾ ਪਹਿਲਾਂ ਜੁਆਇਨ ਕੀਤਾ, ਸੋ ਮੈਨੂੰ ਬੜਾ ਇਲਾਕੇ ਬਾਰੇ ਪਤਾ ਨਹੀਂ। ਮੇਰਾ ਜੋ ਗਿਆਨ ਤੁਸੀਂ ਸਮਝ ਲਓ ਜਾਂ ਮੇਰੀ ਨੌਲੇਜ ਜਿਹੜੀ ਹੈ, ਉਹ ਆਧਾਰਿਤ ਹੈ ਜੋ ਮੇਰੇ ਅਧਿਕਾਰੀਆਂ ਨਾਲ ਮੇਰੀ ਗੱਲਬਾਤ ਹੋਈ ਹੈ ਜਾਂ ਲੋਕਲ ਜੋ ਇੱਥੇ ਗੱਲਾਂ ਜੋ ਇੱਥੇ ਦੇ ਵਸਨੀਕ ਨੇ, ਕਿਉਂਕਿ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਪਣੇ ਇਲਾਕੇ ਦੀ ਸਮੱਸਿਆ ਬਾਰੇ ਐਂਡ ਉਹਦੇ ਜਿਹੜਾ ਉਹਦਾ ਸੋਲੂਸ਼ਨ ਕੀ ਹੈ, ਉਹਦੇ ਬਾਰੇ ਜੋ ਜਾਣਕਾਰੀ ਹੈ, ਉਹ ਈਵਨ ਮੇਰੇ ਕੋਲ ਵੀ ਨਹੀਂ ਹੋਏਗੀ। ਸੋ ਮੈਂ ਜੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਇੱਕ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ 2023 ਤੋਂ ਹਾਲਾਤ ਜਿਹੜੇ ਨੇ ਕਿਤੇ ਜ਼ਿਆਦਾ ਵਧੀਆ ਨੇ। ਐਂਡ ਜਿਹੜੀ ਤੁਸੀਂ ਉਹ ਮੋੜ ਦੀ ਗੱਲ ਕੀਤੀ ਜਿੱਥੋਂ ਬਰੀਚ ਕੀਤੀ ਸੀਗੀ, ਮੈਂ ਇੱਕ ਬੇਨਤੀ ਤੁਹਾਨੂੰ ਕਰਾਂਗਾ ਕਿ ਵੀਡੀਓ ਮੇਰੀ ਬੰਦ ਹੋਣ ਤੋਂ ਬਾਅਦ ਨਾ ਇਮੀਡੀਏਟਲੀ ਤੁਸੀਂ ਉਸ ਜਗ੍ਹਾ ਦਾ ਸ਼ਾਟ ਜ਼ਰੂਰ ਲੈ ਲਿਓ ਜਿੱਥੇ ਨਰੇਗਾ ਲੇਬਰ ਰਾਹੀਂ ਅਸੀਂ ਸਟਰੈਂਥਨਿੰਗ ਕਰ ਰਹੇ ਹਾਂ, ਕਿਉਂਕਿ ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਜਿੱਥੇ 2023 ਦੇ ਵਿੱਚ ਬਰੀਚ ਹੋਈ ਸੀ, ਕੁੱਲ 15 ਪੁਆਇੰਟ ਨੇ, ਇਸ ਮੋੜ ਤੋਂ ਇਲਾਵਾ 14 ਪੁਆਇੰਟ ਹੋਰ ਨੇ। ਅਸੀਂ ਸਾਰਿਆਂ ਤੇ ਸਟਰੈਂਥਨਿੰਗ ਜਿਹੜੀ ਹੈ ਉਹ ਕਰਾ ਰਹੇ ਹਾਂ ਕਿ ਮੁੜ ਜਿਹੜੀ ਹੈ ਬਰੀਚ ਨਾ ਹੋਵੇ।
ਪਰ ਸੁਖਨਾ ਲੇਕ ਦੇ ਵਿੱਚੋਂ ਲਗਾਤਾਰ ਪਾਣੀ ਹੈ ਜਿਹੜਾ ਹੁਣ ਹੋਰ ਛੱਡਿਆ ਗਿਆ, ਗੇਟ ਨੇ ਉਹਦੇ ਜਿਹੜੇ ਤਿੰਨ ਗੇਟਾਂ 'ਚੋਂ ਦੋ ਗੇਟ ਫੇਰ ਖੋਲ ਦਿੱਤੇ ਗਏ ਨੇ, ਹੋਰ ਪਾਣੀ ਆ ਸਕਦਾ, ਤਾਂ ਅੱਗੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਇਦਾਂ ਕਿ ਜਿਹੜਾ ਹੁਣ ਪਾਣੀ ਦਾ ਲੈਵਲ ਵਧਿਆ ਹੋਇਆ ਹੈ, ਇਹ ਤੇ ਪੁਰਾਣਾ ਪਾਣੀ ਹੈ ਜੋ 48 ਘੰਟੇ ਪਹਿਲਾਂ ਉੱਥੋਂ ਲੰਘਿਆ ਸੀ। ਹੁਣ ਅਲਟੀਮੇਟਲੀ ਉੱਥੋਂ ਦੀ ਇੱਥੇ ਪਾਣੀ ਪਹੁੰਚਣ ਨੂੰ 48 ਘੰਟੇ ਲੱਗਦੇ ਨੇ, ਸੋ ਉਹ ਵਾਲਾ ਪਾਣੀ 48 ਘੰਟੇ ਬਾਅਦ ਆਏਗਾ। ਸੋ ਮੈਨੂੰ ਆਸ ਹੈ ਕਿ ਤਦ ਤੱਕ ਜਿਹੜਾ ਹੈ ਸਾਡਾ ਲੈਵਲ ਥੋੜਾ ਥੱਲੇ ਚਲਾ ਜਾਏਗਾ। So I am hopeful and ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲ ਹਜੇ ਵੀ ਮਾਰਜਿਨ ਹੈਗਾ ਕਿ ਸਮਾਂ ਅਸੀਂ ਚੰਗਾ ਕੱਢ ਲਾਂਗੇ।
ਪਿੰਡ ਦੇ ਲੋਕਾਂ ਨੂੰ ਕੀ ਗੱਲ ਅਲਰਟ ਕੀਤਾ ਗਿਆ ਇਸ ਨੂੰ ਲੈ ਕੇ ਕਿ ਹਰ ਤਰ੍ਹਾਂ ਸਮੇਂ ਤਿਆਰ ਰਹਿਣ?
ਮੈਂ ਲੋਕਾਂ ਨੂੰ ਪੁਰਜੋਰ ਇਹੀ ਬੇਨਤੀ ਕਰਾਂਗਾ ਕਿ ਸਾਨੂੰ ਵੈਸੇ ਵੀ ਚੌਕਸ, ਚੁਕੰਨਾ, ਅਲਰਟ ਹਮੇਸ਼ਾ ਰਹਿਣਾ ਚਾਹੀਦਾ ਹੈ, ਵੈਸੇ ਰੂਟੀਨ ਲਾਈਫ ਦੇ ਵਿੱਚ ਵੀ ਰਹਿਣਾ ਚਾਹੀਦਾ। ਇਹ ਤੇ ਵੈਸੇ ਵੀ ਜਿਹੋ ਜਿਹੇ ਹਾਲਾਤ ਨੇ ਤੇ ਰਹਿਣਾ ਬਣਦਾ ਹੈ, ਬਟ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਕੋਈ ਇਦਾਂ ਦੀ ਲੋੜ ਨਹੀਂ। ਪ੍ਰਸ਼ਾਸਨ ਦੇ ਉੱਤੇ, ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ, ਤੁਹਾਡੇ ਐਸਡੀਐਮ ਸਾਹਿਬ ਨੇ, ਐਸਐਚਓ ਸਾਹਿਬ ਨੇ, ਡਰੇਨੇਜ ਵਿਭਾਗ ਹੈ, ਇਹਨਾਂ ਦੇ ਉੱਤੇ ਵਿਸ਼ਵਾਸ ਰੱਖੋ। ਅਸੀਂ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਐਂਡ ਜਿੱਥੇ ਕਿਤੇ ਸਾਡੀ ਲੋੜ ਹੋਏਗੀ, ਅਸੀਂ ਕਦੀ ਪਿੱਛੇ ਨਹੀਂ ਹਟਾਂਗੇ।
ਕੀ ਲੱਗਦਾ ਕਿ ਅਗਲੇ ਕਿੰਨੇ ਦਿਨ ਨੇ ਜਿਹੜੇ ਜ਼ਿਆਦਾ ਖਤਰੇ ਵਾਲੇ ਲੱਗ ਰਹੇ ਨੇ, ਕਿਉਂਕਿ ਮੌਸਮ ਦਾ ਅਲਰਟ ਹੈ, ਲਗਾਤਾਰ ਮੀਂਹ ਜ਼ਿਆਦਾ ਪੈ ਰਿਹਾ ਬਹੁਤ ਸਾਰੇ ਖੇਤਰਾਂ 'ਚ?
ਦੇਖੋ, ਇਹ ਵਾਲਾ ਜਿਹੜਾ ਹਫਤਾ ਹੁਣ ਜਿਹੜਾ ਚੜਿਆ, ਅੱਜ ਮੰਗਲਵਾਰ ਹੈ, ਇਹ ਪੂਰਾ ਵੀਕ ਅਪ ਟੂ ਸੰਡੇ ਤੇ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ। ਬਾਕੀ ਉਸ ਤੋਂ ਬਾਅਦ ਹਾਲਾਤ ਕਿਵੇਂ ਕਿਵੇਂ ਪਨਪਦੇ ਨੇ, ਕਿਉਂਕਿ ਅੱਜ ਵੀ ਜਿਹੜੀ ਵਰਖਾ ਦੀ ਜਿਹੜੀ ਫੋਰਕਾਸਟ ਹੈ।
Heavy to very heavy at many places and at isolated places extremely very heavy rainfall. ਇਹ ਪੂਰਾ ਹਿਮਾਚਲ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ, ਵੈਸਟਰਨ ਯੂਪੀ, ਇਹ ਉਸ ਇਲਾਕੇ ਦੇ ਵਿੱਚ ਹੈ। ਬਟ ਕੱਲ ਜਿਹੜੀ ਹੈ ਸਿਰਫ ਤੇ ਸਿਰਫ ਉੱਤਰਾਖੰਡ ਤੇ ਹਿਮਾਚਲ ਦੇ ਵਿੱਚ ਹੈ। ਤੇ ਜੇ ਵਰਖਾ ਉੱਤੇ ਬੰਦ ਹੋ ਜਾਏ, ਜੋ ਕਿ ਸਾਡਾ ਕੈਚਮੈਂਟ ਏਰੀਆ ਹੈ, ਤੇ ਹਾਲਾਤ ਜਿਹੜੇ ਨੇ ਉਨੀ ਜਲਦੀ ਬਿਹਤਰ ਹੋਣਗੇ। ਇਹ ਸਾਰਾ ਸਾਰਾ ਜੋ ਵਰਖਾ ਹੋ ਰਹੀ ਹੈ, ਉਹਦੇ ਉੱਤੇ ਨਿਰਭਰ ਕਰਦਾ ਹੈ। Thank you.
ਬਿਲਕੁਲ, ਇਸ ਸਨ ਸਾਡੇ ਨਾਲ ਡਿਪਟੀ ਕਮਿਸ਼ਨਰ ਸੰਗਰੂਰ ਰਾਹੁਲ ਚਾਪਾ ਜੀ, ਜੋ ਕਿ ਇਸ ਸਮੇਂ ਘੱਗਰ ਦੇ ਉੱਪਰ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੀਆਂ ਨੇ ਜਿਹੜੀਆਂ, ਉਹ ਲਗਾਤਾਰ ਘੱਗਰ ਉਫਾਨ ਦੇ ਉੱਪਰ ਹੈਗਾ, ਪਰ ਹੁਣ ਉਹਨਾਂ ਦਾ ਕਹਿਣਾ ਕਿ 2023 ਨਾਲੋਂ ਇਸ ਸਮੇਂ ਜਿਹੜੀ ਸਥਿਤੀ ਆ ਉਹ ਬਿਹਤਰ ਹੈਗੀ। ਇਸ ਸਮੇਂ ਮਕਰੌੜ ਸਾਹਿਬ ਦੇ ਉੱਪਰ ਡਿਪਟੀ ਕਮਿਸ਼ਨਰ ਸੰਗਰੂਰ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋਗੇ ਕਿ ਲਗਾਤਾਰ ਜਿਹੜਾ ਕੁਝ ਇੰਚ ਦੀ ਦੂਰੀ ਤੇ ਖਤਰੇ ਦੇ ਨਿਸ਼ਾਨ ਤੋਂ ਘੱਗਰ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਹੈ ਇੱਥੇ?
ਇਸ ਵੇਲੇ 747.7 ਤੇ ਘੱਗਰ ਚੱਲ ਰਿਹਾ, 748 ਵੈਸੇ ਖਤਰੇ ਦਾ ਲੈਵਲ ਹੈ। ਬਟ ਅਸੀਂ ਜਿਹੜੇ ਸ਼ੁੱਕਰਵਾਰ ਤੋਂ ਜਿਹੜੇ ਬੰਨ ਦੀ ਸਟਰੈਂਥਨਿੰਗ ਦਾ ਅਸੀਂ ਕੰਮ ਕੀਤਾ, ਉਹਨੂੰ ਤਗੜਾ ਕਰਨ ਦਾ ਜਿਹੜਾ ਸੈਂਡ ਬੈਗਸ ਦੇ ਨਾਲ ਕੰਮ ਕੀਤਾ, ਸੋ ਉਹਦੇ ਨਾਲ ਮੈਨੂੰ ਆਸ ਹੈ ਕਿ ਜੇ ਆਪਾਂ 749, 750 ਤੇ ਵੀ ਜੇ ਚਲੇ ਗਏ ਨਾ, ਤੇ ਆਪਾਂ ਇਹਨੂੰ ਸਾਂਭ ਲਾਂਗੇ।
ਪਰ ਜੇ ਗੱਲ 23 ਦੀ ਕਰੀਏ ਤਾਂ ਇਸੇ ਜਗ੍ਹਾ ਤੋਂ, ਮਕਰੋੜ ਸਾਹਿਬ ਤੋਂ ਇੱਕਦਮ ਜਿਹੜਾ ਘੱਗਰ ਹੈ ਜਿੱਥੋਂ ਕੂਹਣੀ ਮੋੜ ਪੈਂਦਾ, ਟੁੱਟ ਗਿਆ ਸੀ, ਤਾਂ ਫੂਲਦ ਪਿੰਡ ਜਾਂ ਹੋਰ ਨੇੜੇ ਤੇੜੇ ਦੇ ਪਿੰਡਾਂ 'ਚ ਪਾਣੀ ਭਰ ਗਿਆ ਸੀ, ਤਾਂ ਉਹ ਜਿਹੜੇ ਸਥਿਤੀ ਬਣੀ ਸੀਗੀ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਲੱਗਦਾ ਕਿ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਹਫਤਾ ਪਹਿਲਾਂ ਜੁਆਇਨ ਕੀਤਾ, ਸੋ ਮੈਨੂੰ ਬੜਾ ਇਲਾਕੇ ਬਾਰੇ ਪਤਾ ਨਹੀਂ। ਮੇਰਾ ਜੋ ਗਿਆਨ ਤੁਸੀਂ ਸਮਝ ਲਓ ਜਾਂ ਮੇਰੀ ਨੌਲੇਜ ਜਿਹੜੀ ਹੈ, ਉਹ ਆਧਾਰਿਤ ਹੈ ਜੋ ਮੇਰੇ ਅਧਿਕਾਰੀਆਂ ਨਾਲ ਮੇਰੀ ਗੱਲਬਾਤ ਹੋਈ ਹੈ ਜਾਂ ਲੋਕਲ ਜੋ ਇੱਥੇ ਗੱਲਾਂ ਜੋ ਇੱਥੇ ਦੇ ਵਸਨੀਕ ਨੇ, ਕਿਉਂਕਿ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਪਣੇ ਇਲਾਕੇ ਦੀ ਸਮੱਸਿਆ ਬਾਰੇ ਐਂਡ ਉਹਦੇ ਜਿਹੜਾ ਉਹਦਾ ਸੋਲੂਸ਼ਨ ਕੀ ਹੈ, ਉਹਦੇ ਬਾਰੇ ਜੋ ਜਾਣਕਾਰੀ ਹੈ, ਉਹ ਈਵਨ ਮੇਰੇ ਕੋਲ ਵੀ ਨਹੀਂ ਹੋਏਗੀ। ਸੋ ਮੈਂ ਜੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਇੱਕ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ 2023 ਤੋਂ ਹਾਲਾਤ ਜਿਹੜੇ ਨੇ ਕਿਤੇ ਜ਼ਿਆਦਾ ਵਧੀਆ ਨੇ। ਐਂਡ ਜਿਹੜੀ ਤੁਸੀਂ ਉਹ ਮੋੜ ਦੀ ਗੱਲ ਕੀਤੀ ਜਿੱਥੋਂ ਬਰੀਚ ਕੀਤੀ ਸੀਗੀ, ਮੈਂ ਇੱਕ ਬੇਨਤੀ ਤੁਹਾਨੂੰ ਕਰਾਂਗਾ ਕਿ ਵੀਡੀਓ ਮੇਰੀ ਬੰਦ ਹੋਣ ਤੋਂ ਬਾਅਦ ਨਾ ਇਮੀਡੀਏਟਲੀ ਤੁਸੀਂ ਉਸ ਜਗ੍ਹਾ ਦਾ ਸ਼ਾਟ ਜ਼ਰੂਰ ਲੈ ਲਿਓ ਜਿੱਥੇ ਨਰੇਗਾ ਲੇਬਰ ਰਾਹੀਂ ਅਸੀਂ ਸਟਰੈਂਥਨਿੰਗ ਕਰ ਰਹੇ ਹਾਂ, ਕਿਉਂਕਿ ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਜਿੱਥੇ 2023 ਦੇ ਵਿੱਚ ਬਰੀਚ ਹੋਈ ਸੀ, ਕੁੱਲ 15 ਪੁਆਇੰਟ ਨੇ, ਇਸ ਮੋੜ ਤੋਂ ਇਲਾਵਾ 14 ਪੁਆਇੰਟ ਹੋਰ ਨੇ। ਅਸੀਂ ਸਾਰਿਆਂ ਤੇ ਸਟਰੈਂਥਨਿੰਗ ਜਿਹੜੀ ਹੈ ਉਹ ਕਰਾ ਰਹੇ ਹਾਂ ਕਿ ਮੁੜ ਜਿਹੜੀ ਹੈ ਬਰੀਚ ਨਾ ਹੋਵੇ।
ਪਰ ਸੁਖਨਾ ਲੇਕ ਦੇ ਵਿੱਚੋਂ ਲਗਾਤਾਰ ਪਾਣੀ ਹੈ ਜਿਹੜਾ ਹੁਣ ਹੋਰ ਛੱਡਿਆ ਗਿਆ, ਗੇਟ ਨੇ ਉਹਦੇ ਜਿਹੜੇ ਤਿੰਨ ਗੇਟਾਂ 'ਚੋਂ ਦੋ ਗੇਟ ਫੇਰ ਖੋਲ ਦਿੱਤੇ ਗਏ ਨੇ, ਹੋਰ ਪਾਣੀ ਆ ਸਕਦਾ, ਤਾਂ ਅੱਗੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਇਦਾਂ ਕਿ ਜਿਹੜਾ ਹੁਣ ਪਾਣੀ ਦਾ ਲੈਵਲ ਵਧਿਆ ਹੋਇਆ ਹੈ, ਇਹ ਤੇ ਪੁਰਾਣਾ ਪਾਣੀ ਹੈ ਜੋ 48 ਘੰਟੇ ਪਹਿਲਾਂ ਉੱਥੋਂ ਲੰਘਿਆ ਸੀ। ਹੁਣ ਅਲਟੀਮੇਟਲੀ ਉੱਥੋਂ ਦੀ ਇੱਥੇ ਪਾਣੀ ਪਹੁੰਚਣ ਨੂੰ 48 ਘੰਟੇ ਲੱਗਦੇ ਨੇ, ਸੋ ਉਹ ਵਾਲਾ ਪਾਣੀ 48 ਘੰਟੇ ਬਾਅਦ ਆਏਗਾ। ਸੋ ਮੈਨੂੰ ਆਸ ਹੈ ਕਿ ਤਦ ਤੱਕ ਜਿਹੜਾ ਹੈ ਸਾਡਾ ਲੈਵਲ ਥੋੜਾ ਥੱਲੇ ਚਲਾ ਜਾਏਗਾ। So I am hopeful and ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲ ਹਜੇ ਵੀ ਮਾਰਜਿਨ ਹੈਗਾ ਕਿ ਸਮਾਂ ਅਸੀਂ ਚੰਗਾ ਕੱਢ ਲਾਂਗੇ।
ਪਿੰਡ ਦੇ ਲੋਕਾਂ ਨੂੰ ਕੀ ਗੱਲ ਅਲਰਟ ਕੀਤਾ ਗਿਆ ਇਸ ਨੂੰ ਲੈ ਕੇ ਕਿ ਹਰ ਤਰ੍ਹਾਂ ਸਮੇਂ ਤਿਆਰ ਰਹਿਣ?
ਮੈਂ ਲੋਕਾਂ ਨੂੰ ਪੁਰਜੋਰ ਇਹੀ ਬੇਨਤੀ ਕਰਾਂਗਾ ਕਿ ਸਾਨੂੰ ਵੈਸੇ ਵੀ ਚੌਕਸ, ਚੁਕੰਨਾ, ਅਲਰਟ ਹਮੇਸ਼ਾ ਰਹਿਣਾ ਚਾਹੀਦਾ ਹੈ, ਵੈਸੇ ਰੂਟੀਨ ਲਾਈਫ ਦੇ ਵਿੱਚ ਵੀ ਰਹਿਣਾ ਚਾਹੀਦਾ। ਇਹ ਤੇ ਵੈਸੇ ਵੀ ਜਿਹੋ ਜਿਹੇ ਹਾਲਾਤ ਨੇ ਤੇ ਰਹਿਣਾ ਬਣਦਾ ਹੈ, ਬਟ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਕੋਈ ਇੱਦਾਂ ਦੀ ਲੋੜ ਨਹੀਂ। ਪ੍ਰਸ਼ਾਸਨ ਦੇ ਉੱਤੇ, ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ, ਤੁਹਾਡੇ ਐਸਡੀਐਮ ਸਾਹਿਬ ਨੇ, ਐਸਐਚਓ ਸਾਹਿਬ ਨੇ, ਡਰੇਨੇਜ ਵਿਭਾਗ ਹੈ, ਇਹਨਾਂ ਦੇ ਉੱਤੇ ਵਿਸ਼ਵਾਸ ਰੱਖੋ। ਅਸੀਂ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਐਂਡ ਜਿੱਥੇ ਕਿਤੇ ਸਾਡੀ ਲੋੜ ਹੋਏਗੀ, ਅਸੀਂ ਕਦੀ ਪਿੱਛੇ ਨਹੀਂ ਹਟਾਂਗੇ।
ਕੀ ਲੱਗਦਾ ਕਿ ਅਗਲੇ ਕਿੰਨੇ ਦਿਨ ਨੇ ਜਿਹੜੇ ਜ਼ਿਆਦਾ ਖਤਰੇ ਵਾਲੇ ਲੱਗ ਰਹੇ ਨੇ, ਕਿਉਂਕਿ ਮੌਸਮ ਦਾ ਅਲਰਟ ਹੈ, ਲਗਾਤਾਰ ਮੀਂਹ ਜ਼ਿਆਦਾ ਪੈ ਰਿਹਾ ਬਹੁਤ ਸਾਰੇ ਖੇਤਰਾਂ 'ਚ?
ਦੇਖੋ, ਇਹ ਵਾਲਾ ਜਿਹੜਾ ਹਫਤਾ ਹੁਣ ਜਿਹੜਾ ਚੜ੍ਹਿਆ, ਅੱਜ ਮੰਗਲਵਾਰ ਹੈ, ਇਹ ਪੂਰਾ ਵੀਕ ਅਪ ਟੂ ਸੰਡੇ ਤੇ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ। ਬਾਕੀ ਉਸ ਤੋਂ ਬਾਅਦ ਹਾਲਾਤ ਕਿਵੇਂ ਕਿਵੇਂ ਪਨਪਦੇ ਨੇ, ਕਿਉਂਕਿ ਅੱਜ ਵੀ ਜਿਹੜੀ ਵਰਖਾ ਦੀ ਜਿਹੜੀ ਫੋਰਕਾਸਟ ਹੈ, heavy to very heavy at many places and at isolated places extremely very heavy rainfall। ਇਹ ਪੂਰਾ ਹਿਮਾਚਲ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ, ਵੈਸਟਰਨ ਯੂਪੀ, ਇਹ ਉਸ ਇਲਾਕੇ ਦੇ ਵਿੱਚ ਹੈ। ਬਟ ਕੱਲ੍ਹ ਜਿਹੜੀ ਹੈ ਸਿਰਫ ਤੇ ਸਿਰਫ ਉੱਤਰਾਖੰਡ ਤੇ ਹਿਮਾਚਲ ਦੇ ਵਿੱਚ ਹੈ। ਤੇ ਜੇ ਵਰਖਾ ਉੱਤੇ ਬੰਦ ਹੋ ਜਾਏ, ਜੋ ਕਿ ਸਾਡਾ ਕੈਚਮੈਂਟ ਏਰੀਆ ਹੈ, ਤੇ ਹਾਲਾਤ ਜਿਹੜੇ ਨੇ ਉਨੀ ਜਲਦੀ ਬਿਹਤਰ ਹੋਣਗੇ। ਇਹ ਸਾਰਾ ਸਾਰਾ ਜੋ ਵਰਖਾ ਹੋ ਰਹੀ ਹੈ, ਉਹਦੇ ਉੱਤੇ ਨਿਰਭਰ ਕਰਦਾ ਹੈ।
ਬਿਲਕੁਲ।
Thank you.
ਬਿਲਕੁਲ। ਇਹ ਸਨ ਸਾਡੇ ਨਾਲ ਡਿਪਟੀ ਕਮਿਸ਼ਨਰ ਸੰਗਰੂਰ ਰਾਹੁਲ ਚਾਪਾ ਜੀ, ਜੋ ਕਿ ਇਸ ਸਮੇਂ ਘੱਗਰ ਦੇ ਉੱਪਰ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੀਆਂ ਨੇ ਜਿਹੜੀਆਂ, ਉਹ ਲਗਾਤਾਰ ਘੱਗਰ ਉਫਾਨ ਦੇ ਉੱਪਰ ਹੈਗਾ, ਪਰ ਹੁਣ ਉਹਨਾਂ ਦਾ ਕਹਿਣਾ ਕਿ 2023 ਨਾਲੋਂ ਇਸ ਸਮੇਂ ਜਿਹੜੀ ਸਥਿਤੀ ਆ ਉਹ ਬਿਹਤਰ ਹੈਗੀ। ਇਸ ਸਮੇਂ ਮਕਰੌੜ ਸਾਹਿਬ ਦੇ ਉੱਪਰ ਡਿਪਟੀ ਕਮਿਸ਼ਨਰ ਸੰਗਰੂਰ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆਂਗੇ।
ਹੋ ਗਿਆ।
ਸਰ, ਕਿਸ ਤਰ੍ਹਾਂ ਦੇਖਦੇ ਹੋਗੇ ਕਿ ਲਗਾਤਾਰ ਜਿਹੜਾ ਕੁਝ ਇੰਚ ਦੀ ਦੂਰੀ ਤੇ ਖਤਰੇ ਦੇ ਨਿਸ਼ਾਨ ਤੋਂ ਘੱਗਰ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਹੈ ਇੱਥੇ?
ਇਸ ਵੇਲੇ 747.7 ਤੇ ਘੱਗਰ ਚੱਲ ਰਿਹਾ, 748 ਵੈਸੇ ਖਤਰੇ ਦਾ ਲੈਵਲ ਹੈ। ਬਟ ਅਸੀਂ ਜਿਹੜੇ ਸ਼ੁੱਕਰਵਾਰ ਤੋਂ ਜਿਹੜੇ ਬੰਨ ਦੀ ਸਟਰੈਂਥਨਿੰਗ ਦਾ ਅਸੀਂ ਕੰਮ ਕੀਤਾ, ਉਹਨੂੰ ਤਗੜਾ ਕਰਨ ਦਾ ਜਿਹੜਾ ਸੈਂਡ ਬੈਗਸ ਦੇ ਨਾਲ ਕੰਮ ਕੀਤਾ, ਸੋ ਉਹਦੇ ਨਾਲ ਮੈਨੂੰ ਆਸ ਹੈ ਕਿ ਜੇ ਆਪਾਂ 749, 750 ਤੇ ਵੀ ਜੇ ਚਲੇ ਗਏ ਨਾ, ਤੇ ਆਪਾਂ ਇਹਨੂੰ ਸਾਂਭ ਲਾਂਗੇ।
ਪਰ ਜੇ ਗੱਲ 23 ਦੀ ਕਰੀਏ ਤਾਂ ਇਸੇ ਜਗ੍ਹਾ ਤੋਂ, ਮਕਰੌੜ ਸਾਹਿਬ ਤੋਂ ਇੱਕਦਮ ਜਿਹੜਾ ਘੱਗਰ ਹੈ ਜਿੱਥੋਂ ਕੂਹਣੀ ਮੋੜ ਪੈਂਦਾ, ਟੁੱਟ ਗਿਆ ਸੀ, ਤਾਂ ਫੂਲਦ ਪਿੰਡ ਜਾਂ ਹੋਰ ਨੇੜੇ ਤੇੜੇ ਦੇ ਪਿੰਡਾਂ 'ਚ ਪਾਣੀ ਭਰ ਗਿਆ ਸੀ, ਤਾਂ ਉਹ ਜਿਹੜੇ ਸਥਿਤੀ ਬਣੀ ਸੀਗੀ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਲੱਗਦਾ ਕਿ ਇਸ ਵਾਰ ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਹਫਤਾ ਪਹਿਲਾਂ ਜੁਆਇਨ ਕੀਤਾ, ਸੋ ਮੈਨੂੰ ਬੜਾ ਇਲਾਕੇ ਬਾਰੇ ਪਤਾ ਨਹੀਂ। ਮੇਰਾ ਜੋ ਗਿਆਨ ਤੁਸੀਂ ਸਮਝ ਲਓ ਜਾਂ ਮੇਰੀ ਨੌਲੇਜ ਜਿਹੜੀ ਹੈ, ਉਹ ਆਧਾਰਿਤ ਹੈ ਜੋ ਮੇਰੇ ਅਧਿਕਾਰੀਆਂ ਨਾਲ ਮੇਰੀ ਗੱਲਬਾਤ ਹੋਈ ਹੈ ਜਾਂ ਲੋਕਲ ਜੋ ਇੱਥੇ ਗੱਲਾਂ ਜੋ ਇੱਥੇ ਦੇ ਵਸਨੀਕ ਨੇ, ਕਿਉਂਕਿ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਪਣੇ ਇਲਾਕੇ ਦੀ ਸਮੱਸਿਆ ਬਾਰੇ ਐਂਡ ਉਹਦੇ ਜਿਹੜਾ ਉਹਦਾ ਸੋਲੂਸ਼ਨ ਕੀ ਹੈ, ਉਹਦੇ ਬਾਰੇ ਜੋ ਜਾਣਕਾਰੀ ਹੈ, ਉਹ ਈਵਨ ਮੇਰੇ ਕੋਲ ਵੀ ਨਹੀਂ ਹੋਏਗੀ। ਸੋ ਮੈਂ ਜੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਇੱਕ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ 2023 ਤੋਂ ਹਾਲਾਤ ਜਿਹੜੇ ਨੇ ਕਿਤੇ ਜ਼ਿਆਦਾ ਵਧੀਆ ਨੇ। ਐਂਡ ਜਿਹੜੀ ਤੁਸੀਂ ਉਹ ਮੋੜ ਦੀ ਗੱਲ ਕੀਤੀ ਜਿੱਥੋਂ ਬਰੀਚ ਕੀਤੀ ਸੀਗੀ, ਮੈਂ ਇੱਕ ਬੇਨਤੀ ਤੁਹਾਨੂੰ ਕਰਾਂਗਾ ਕਿ ਵੀਡੀਓ ਮੇਰੀ ਬੰਦ ਹੋਣ ਤੋਂ ਬਾਅਦ ਨਾ ਇਮੀਡੀਏਟਲੀ ਤੁਸੀਂ ਉਸ ਜਗ੍ਹਾ ਦਾ ਸ਼ਾਟ ਜ਼ਰੂਰ ਲੈ ਲਿਓ ਜਿੱਥੇ ਨਰੇਗਾ ਲੇਬਰ ਰਾਹੀਂ ਅਸੀਂ ਸਟਰੈਂਥਨਿੰਗ ਕਰ ਰਹੇ ਹਾਂ, ਕਿਉਂਕਿ ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਜਿੱਥੇ 2023 ਦੇ ਵਿੱਚ ਬਰੀਚ ਹੋਈ ਸੀ, ਕੁੱਲ 15 ਪੁਆਇੰਟ ਨੇ, ਇਸ ਮੋੜ ਤੋਂ ਇਲਾਵਾ 14 ਪੁਆਇੰਟ ਹੋਰ ਨੇ। ਅਸੀਂ ਸਾਰਿਆਂ ਤੇ ਸਟਰੈਂਥਨਿੰਗ ਜਿਹੜੀ ਹੈ ਉਹ ਕਰਾ ਰਹੇ ਹਾਂ ਕਿ ਮੁੜ ਜਿਹੜੀ ਹੈ ਬਰੀਚ ਨਾ ਹੋਵੇ।
ਪਰ ਸੁਖਨਾ ਲੇਕ ਦੇ ਵਿੱਚੋਂ ਲਗਾਤਾਰ ਪਾਣੀ ਹੈ ਜਿਹੜਾ ਹੁਣ ਹੋਰ ਛੱਡਿਆ ਗਿਆ, ਗੇਟ ਨੇ ਉਹਦੇ ਜਿਹੜੇ 3 ਗੇਟਾਂ 'ਚੋਂ 2 ਗੇਟ ਫੇਰ ਖੋਲ੍ਹ ਦਿੱਤੇ ਗਏ ਨੇ, ਹੋਰ ਪਾਣੀ ਆ ਸਕਦਾ, ਤਾਂ ਅੱਗੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਇੱਦਾਂ ਕਿ ਜਿਹੜਾ ਹੁਣ ਪਾਣੀ ਦਾ ਲੈਵਲ ਵਧਿਆ ਹੋਇਆ ਹੈ, ਇਹ ਤੇ ਪੁਰਾਣਾ ਪਾਣੀ ਹੈ ਜੋ 48 ਘੰਟੇ ਪਹਿਲਾਂ ਉੱਥੋਂ ਲੰਘਿਆ ਸੀ। ਹੁਣ ਅਲਟੀਮੇਟਲੀ ਉੱਥੋਂ ਦੀ ਇੱਥੇ ਪਾਣੀ ਪਹੁੰਚਣ ਨੂੰ 48 ਘੰਟੇ ਲੱਗਦੇ ਨੇ। ਸੋ ਉਹ ਵਾਲਾ ਪਾਣੀ 48 ਘੰਟੇ ਬਾਅਦ ਆਏਗਾ। ਸੋ ਮੈਨੂੰ ਆਸ ਹੈ ਕਿ ਤਦ ਤੱਕ ਜਿਹੜਾ ਹੈ ਸਾਡਾ ਲੈਵਲ ਥੋੜਾ ਥੱਲੇ ਚਲਾ ਜਾਏਗਾ। So I am hopeful and ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲ ਹਜੇ ਵੀ ਮਾਰਜਿਨ ਹੈਗਾ ਕਿ ਸਮਾਂ ਅਸੀਂ ਚੰਗਾ ਕੱਢ ਲਾਂਗੇ।
ਪਿੰਡ ਦੇ ਲੋਕਾਂ ਨੂੰ ਕੀ ਗੱਲ ਅਲਰਟ ਕੀਤਾ ਗਿਆ ਇਸ ਨੂੰ ਲੈ ਕੇ ਕਿ ਹਰ ਤਰ੍ਹਾਂ ਸਮੇਂ ਤਿਆਰ ਰਹਿਣ?
ਮੈਂ ਲੋਕਾਂ ਨੂੰ ਪੁਰਜੋਰ ਇਹੀ ਬੇਨਤੀ ਕਰਾਂਗਾ ਕਿ ਸਾਨੂੰ ਵੈਸੇ ਵੀ ਚੌਕਸ, ਚੁਕੰਨਾ, ਅਲਰਟ ਹਮੇਸ਼ਾ ਰਹਿਣਾ ਚਾਹੀਦਾ ਹੈ। ਵੈਸੇ ਰੂਟੀਨ ਲਾਈਫ ਦੇ ਵਿੱਚ ਵੀ ਰਹਿਣਾ ਚਾਹੀਦਾ। ਇਹ ਤੇ ਵੈਸੇ ਵੀ ਜਿਹੋ ਜਿਹੇ ਹਾਲਾਤ ਨੇ ਤੇ ਰਹਿਣਾ ਬਣਦਾ ਹੈ, ਬਟ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਕੋਈ ਇਦਾਂ ਦੀ ਲੋੜ ਨਹੀਂ। ਪ੍ਰਸ਼ਾਸਨ ਦੇ ਉੱਤੇ, ਜ਼ਿਲ੍ਹਾ ਪ੍ਰਸ਼ਾਸਨ ਦੇ ਉੱਤੇ, ਤੁਹਾਡੇ ਐਸਡੀਐਮ ਸਾਹਿਬ ਨੇ, ਐਸਐਚਓ ਸਾਹਿਬ ਨੇ, ਡਰੇਨੇਜ ਵਿਭਾਗ ਹੈ, ਇਹਨਾਂ ਦੇ ਉੱਤੇ ਵਿਸ਼ਵਾਸ ਰੱਖੋ। ਅਸੀਂ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਐਂਡ ਜਿੱਥੇ ਕਿਤੇ ਸਾਡੀ ਲੋੜ ਹੋਏਗੀ, ਅਸੀਂ ਕਦੀ ਪਿੱਛੇ ਨਹੀਂ ਹਟਾਂਗੇ।
ਕੀ ਲੱਗਦਾ ਕਿ ਅਗਲੇ ਕਿੰਨੇ ਦਿਨ ਨੇ ਜਿਹੜੇ ਜ਼ਿਆਦਾ ਖਤਰੇ ਵਾਲੇ ਲੱਗ ਰਹੇ ਨੇ, ਕਿਉਂਕਿ ਮੌਸਮ ਦਾ ਅਲਰਟ ਹੈ, ਲਗਾਤਾਰ ਮੀਂਹ ਜ਼ਿਆਦਾ ਪੈ ਰਿਹਾ ਹੈ ਬਹੁਤ ਸਾਰੇ ਖੇਤਰਾਂ 'ਚ?
ਦੇਖੋ, ਇਹ ਵਾਲਾ ਜਿਹੜਾ ਹਫਤਾ ਹੁਣ ਜਿਹੜਾ ਚੜਿਆ, ਅੱਜ ਮੰਗਲਵਾਰ ਹੈ, ਇਹ ਪੂਰਾ ਵੀਕ ਅਪ ਟੂ ਸੰਡੇ ਤੇ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ। ਬਾਕੀ ਉਸ ਤੋਂ ਬਾਅਦ ਹਾਲਾਤ ਕਿਵੇਂ ਕਿਵੇਂ ਪਨਪਦੇ ਨੇ, ਕਿਉਂਕਿ ਅੱਜ ਵੀ ਜਿਹੜੀ ਵਰਖਾ ਦੀ ਜਿਹੜੀ ਫੋਰਕਾਸਟ ਹੈ, heavy to very heavy at many places and at isolated places extremely very heavy rainfall। ਇਹ ਪੂਰਾ ਹਿਮਾਚਲ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ, ਵੈਸਟਰਨ ਯੂਪੀ, ਇਹ ਉਸ ਇਲਾਕੇ ਦੇ ਵਿੱਚ ਹੈ। ਬਟ ਕੱਲ ਜਿਹੜੀ ਹੈ ਸਿਰਫ ਤੇ ਸਿਰਫ ਉੱਤਰਾਖੰਡ ਤੇ ਹਿਮਾਚਲ ਦੇ ਵਿੱਚ ਹੈ, ਤੇ ਜੇ ਵਰਖਾ ਉੱਤੇ ਬੰਦ ਹੋ ਜਾਏ, ਜੋ ਕਿ ਸਾਡਾ ਕੈਚਮੈਂਟ ਏਰੀਆ ਹੈ, ਤੇ ਹਾਲਾਤ ਜਿਹੜੇ ਨੇ ਉਨੀ ਜਲਦੀ ਬਿਹਤਰ ਹੋਣਗੇ। ਇਹ ਸਾਰਾ ਸਾਰਾ ਜੋ ਵਰਖਾ ਹੋ ਰਹੀ ਹੈ, ਉਹਦੇ ਉੱਤੇ ਨਿਰਭਰ ਕਰਦਾ ਹੈ।
ਬਿਲਕੁਲ।
Thank you.
ਬਿਲਕੁਲ, ਇਹ ਸਨ ਸਾਡੇ ਨਾਲ ਡਿਪਟੀ ਕਮਿਸ਼ਨਰ ਸੰਗਰੂਰ ਰਾਹੁਲ ਚਾਪਾ ਜੀ, ਜੋ ਕਿ ਇਸ ਸਮੇਂ ਘੱਗਰ ਦੇ ਉੱਪਰ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦੀਆਂ ਨੇ ਜਿਹੜੀਆਂ, ਉਹ ਲਗਾਤਾਰ ਘੱਗਰ ਉਫਾਨ ਦੇ ਉੱਪਰ ਹੈਗਾ, ਪਰ ਹੁਣ ਉਹਨਾਂ ਦਾ ਕਹਿਣਾ ਕਿ 2023 ਨਾਲੋਂ ਇਸ ਸਮੇਂ ਜਿਹੜੀ ਸਥਿਤੀ ਆ ਉਹ ਬਿਹਤਰ ਹੈਗੀ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।